ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਈਆਂ ਜੀ ਦੋ ਵੈੜਾਂ ਨੇ, ਦੋ ਦੀਆਂ ਦੋ ਸ਼ਾਨਦਾਰ ਨੇ, ਨਗੀਨੇ ਆ ਕਿਹਨੂੰ ਕਹਿ ਦਈਏ ਵੀਰ ਜੀ, ਬਹੁਤ ਟੌਪ ਕਲਾਸ ਵੱਛੀਆਂ ਨੇ। ਆਓ ਲਈਏ ਇਹਨਾਂ ਬਾਰੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ?
ਠੀਕ ਠਾਕ ਬਾਬਾ ਜੀ, ਠੀਕ ਠਾਕ ਜੀ।
ਹਾਂਜੀ ਹਾਂਜੀ।
ਤੇ ਮੈਂ ਅੱਗੇ ਵੇਖਣਾ ਨਗੀਨੇ ਬਾਬਾ ਜੀ ਨੇ ਪੇਸ਼ ਕੀਤੇ।
ਹਾਂਜੀ ਵੀਰ ਜੀ, ਉਹ ਲੈ ਕੇ ਦਿੱਤੀਆਂ ਦੋ ਵਹਿੜਾਂ ਇਹਨਾਂ ਨੂੰ, ਤੇ ਮੈਂ ਤੇ ਜੇ ਇੱਥੇ ਆ ਤੇ ਆਖਣ ਡਿਆ ਕੁਲਜਿੰਦਰ ਸਿੰਘ ਆਉਂਦਿਆ ਵਾ, ਤੇ ਮੈਂ ਤੇ ਉਹਨਾਂ ਦੇ ਵੀ ਦਰਸ਼ਨ ਮੇਲੇ ਕਰ ਲੈਨੇ ਆ।
ਹਾਂਜੀ ਹਾਂਜੀ। ਆ ਮੈਨੂੰ ਆਖਣ ਬਾਬਾ ਜੀ ਆਪਣੇ ਕੋਲ ਆ ਵੱਛੀਆਂ ਆਈਆਂ, ਤੇ
ਹਾਂਜੀ ਹਾਂਜੀ, ਇਹ ਮੈਨੂੰ ਜਾਣ ਦਿੱਤਾ ਇਹਨੇ ਤੁਹਾਡਾ ਨਾਂ ਕਰਕੇ ਤੇ
ਹਾਂਜੀ।
ਮੈਂ ਵੀ ਬਾਬਾ ਜੀ ਪਹੁੰਚ ਕੇ ਆਇਆ ਤਾਈਆਂ ਦੇ।
ਨਹੀਂ, ਬਹੁਤ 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 ਮਿਹਰਬਾਨੀ ਤੁਹਾਡੀ ਵੀਰ ਜੀ।
ਹਾਂਜੀ, ਹੋਰ ਵੀਰ ਜੀ ਨਾਂ ਦੱਸ ਦਿਓ ਆਪਣਾ,
ਨਾਮ ਮੇਰਾ ਵੀਰ ਜੀ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਇਕਾਸੀ ਨੌਂ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ ਜੀ। ਤੇ ਵੱਛੀਆਂ ਬਹੁਤ ਟੌਪ ਕਲਾਸ ਵੀਰ ਜੀ।
ਭਾਜੀ ਇਦਾਂ ਦਾ ਹੀ ਮਾਲ ਆਉਂਦਾ ਆਪਣੇ ਕੋਲ ਲਗਭਗ, ਬਾਬਾ ਜੀ ਉਹਨਾਂ ਨੂੰ ਪਤਾ ਵਾ, ਸ਼ੁਰੂ ਤੋਂ ਲੈਂਦੇ ਰਹੇ।
ਇਹ ਵੀਰ ਜੀ ਨਾਗ ਆ, ਕਿਤੇ ਮੁੰਦਰੀ 'ਚ ਨਹੀਂ ਪਾਏ ਹੁੰਦੇ, ਉਹ ਨਾਗ ਨਗੀਨੇ
ਹਾਂਜੀ,
ਇਹਨਾਂ ਨੂੰ ਪਤਾ ਹੀ ਹੈ,
ਆ।
ਬਸ ਬਸ।
ਜੇ ਆਪਾਂ ਮਾੜੀ ਚੀਜ਼ ਤੇ ਗਏ ਨਹੀਂ ਕਦੀ, ਜੇ ਗਏ ਵੀ ਆ ਨਾ ਤੇ ਵੇਖ ਕੇ ਆ ਜਾਈਦੀ ਆ, ਲਈ ਨਹੀਂ ਅਜੇ ਤੱਕ।
ਹਾਂ, ਇੱਕ ਮੇਲਿਆਂ ਦੀ ਸ਼ਾਨ ਹੈ, ਭਾਵੇਂ ਚਲੋ ਵੱਖਰੀ ਗੱਲ ਆ, ਕੋਈ ਨੰਦੂ ਨਾ ਵੀ ਸੌਦੇ ਕਿਸ ਤਰ੍ਹਾਂ ਦੇ ਦੇ, ਕੀ ਗੱਲ ਆ।
ਹਾਂਜੀ
ਕਿਸੇ ਨੇ ਲੈਣੀ ਆ ਨਾ ਨਹੀਂ ਲੈਣੀ ਉਹ ਗੱਲ ਵੱਖਰੀ ਆ, ਪਰ ਵੱਛੀਆਂ ਕਿਸੇ ਗੱਲੋਂ ਆਣ ਕੇ ਇਹ ਨਹੀਂ ਕਹਿ ਸਕਦਾ ਵੀ ਮੈਨੂੰ ਆਣ ਕੇ ਕੋਈ ਇਹਨਾਂ 'ਚ ਦੱਸ ਦੇ ਔਗਣ ਵੀ ਇਹ ਗੱਲੋਂ ਵੀ ਕੋਈ ਵੀ ਵੱਛੀ ਕਿਸੇ ਗੱਲੋਂ ਵੀ ਗਲਤ ਆ।
ਹਾਂ ਆਹ ਹਾਂ, ਆਹ ਖੀਰੀ ਵੱਛੀ ਆ, ਦੋ ਦੰਦ ਜੇ ਭੰਨਣੇ ਆ ਜੇ ਇਹਨੇ, ਉਹ ਚੌਕ ਦੇ।
ਹਾਂਜੀ, ਉਹ ਚੌਗੀ ਆ ਵੱਛੀ, ਦੋਵੇਂ ਇੱਕੋ ਫਾਰਮ 'ਚੋਂ ਲਈਆਂ।
ਆਹ ਹਾਂ,
ਬਾਬਾ ਜੀ, ਟੌਪ ਕਲਾਸ ਵੱਛੀਆਂ ਨੇ, ਬਹੁਤ ਸ਼ਾਨਦਾਰ। ਕੋਈ ਵੀ ਵੀਰ ਇੱਥੇ ਆਊਗਾ ਚੱਲ ਕੇ ਛੱਡ ਕੇ ਨਹੀਂ ਜਾਊਗਾ।
ਇਹ ਵੀ ਜੀ ਪਰਖ ਵਾਲਾ ਬੰਦਾ ਲੈਂਦਾ ਵਾ, ਕਿਤਾ ਸੋਨੇ ਨੂੰ ਸੁਨਿਆਰੇ ਨੂੰ ਪਰਖ ਸੋਨੇ ਦੀ ਹੁੰਦੀ ਹੈ ਨਾ, ਇਹ ਪਰਖ ਵਾਲੇ ਬੰਦੇ ਆ, ਤੀਜੀ
ਹਾਂਜੀ
ਨਹੀਂ,
ਪੀੜ੍ਹੀ ਇਹਨਾਂ ਦੀ ਚੱਲ ਪਈ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਜਦੋਂ ਬਾਪੂ ਜੀ ਕਰਦੇ ਸੀ, ਫਿਰ ਇਹਨਾਂ ਡੈਡੀ ਕਰਦੇ ਸੀ, ਗਾੜੀ ਇਹ ਵੀਰ ਨੇ ਵੀ ਬੜਾ ਸੋਚ ਸਮਝ ਕੇ ਕੰਮ ਕਰਦੇ ਆ।
ਹਾਂਜੀ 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 ਹਾਂਜੀ।
ਇਹ ਬੜੀ ਵੱਡੀ ਗੱਲ ਆ ਕਿ ਤਿੰਨ ਤਿੰਨ ਪੀੜ੍ਹੀਆਂ ਵਪਾਰ ਕਰਨਾ, ਖੇ ਕੋ ਲਾਂਭਾ ਨਹੀਂ ਲੈਣਾ, ਦੁੱਧ ਸਹੀ ਦੱਸਣਾ ਵਾ,
ਹਾਂਜੀ ਹਾਂਜੀ ਹਾਂਜੀ।
ਬਿਲਕੁਲ
ਵਪਾਰੀ ਨੂੰ ਵੀ ਸੌਦਾ ਦੇਣਾ ਤੇ ਉਸ ਹਿਸਾਬ ਤੇ ਦੇਣਾ ਵੀ ਉਹ ਵੀ ਜਾ ਕੇ ਵੇਚ ਕੇ ਫਿਰ ਆ ਜੇ।
ਇਹਨਾਂ ਨੂੰ ਪਤਾ ਹੀ ਆ, ਬਾਬਾ ਜੀ ਉਹਨਾਂ ਨੂੰ ਦੋਂਦੇ ਰਹੇ ਲਗਭਗ ਆਪਣੇ ਕੋਲ ਮਾਲ।
ਹਾਂਜੀ ਹਾਂਜੀ, ਬੜੇ ਚਿਰਾਂ ਦੇ ਆਉਂਦੇ ਜਾਂਦੇ ਇਹਨਾਂ ਘਰਾਂ ਚ ਅਸੀਂ ਇਹਨਾਂ ਦੇ।
ਹਾਂਜੀ ਹਾਂਜੀ, ਨਿੱਕਾ ਨਿੱਕੇ ਜਦੋਂ ਦੇ ਆਉਂਦੇ ਆ।
ਹਾਂਜੀ ਹਾਂਜੀ
ਬਿਲਕੁਲ ਵੀਰ ਜੀ, ਸੱਚਾਈ ਤੇ ਕੰਮ ਲੰਮਾ ਟਾਈਮ ਚੱਲਦਾ ਜੀ ਵੀਰ ਜੀ, ਸੱਚਾਈ ਦਾ।
ਹਾਂਜੀ ਹਾਂਜੀ। ਬਾਕੀ ਭਾਜੀ ਮੇਰੀ ਆਦਤ ਹੈ ਸ਼ੁਰੂ ਤੋਂ ਹੀ, ਪੈਸੇ ਭਾਵੇਂ ਮੈਂ ਦੋ ਤਿੰਨ ਹਜ਼ਾਰ ਵੱਧ ਲਾ ਦਾਂ, ਪਰ ਮੈਂ ਚੀਜ਼ ਨਹੀਂ ਕਦੀ ਮਾੜੀ ਲਈ ਅੱਜ ਤੱਕ। ਬਾਬਾ ਜੀ ਉਹਨਾਂ ਨੂੰ ਪੁੱਛ ਲਓ ਵੀ ਭਾਵੇਂ ਜੇ ਵੱਛੀ ਵੀ ਲਈ ਸਿਰੇ ਤੋਂ ਸਿਰਾ, ਜੇ ਮਹੀਂ ਲਈ ਫਿਰ ਵੀ ਸਿਰੇ ਤੋਂ ਸਿਰਾ,
ਹਾਂਜੀ, ਨਹੀਂ ਵੀਰ ਜੀ, ਤਾਂ ਗੱਲ ਕੀ ਆ।
ਮੈਂ ਨਾ ਵੀਰ ਜੀ ਆਹ ਹੀ ਨਗੀਨਾ ਭਾਵੇਂ ਕੋਈ ਆਪਣੇ ਬੱਚੇ ਨੂੰ ਵੀ ਖਰੀਦਣ ਘੱਲ ਦੇ ਨਾ, ਫੇਰ ਵੀ ਮੈਂ ਨਾ ਸਿਰਾ ਵੀਰ ਜੀ, ਸਿਰਾ ਕਿਹਨੂੰ ਕਹਿ ਦਈਏ, ਟੌਪ ਕਲਾਸ ਵੱਛੀ ਆ।
ਉਹ ਵੀ ਲੈ ਲਊਗਾ ਆਣ ਕੇ। ਮਗਰ ਜਿਹੜਾ ਬੱਚਾ ਦੇਤਾ ਹੁਣੇ ਹੀ ਪੰਦਰਾਂ ਵੀਹ ਹਜ਼ਾਰ ਦਾ, ਵੇਖੋ ਡੈਨਮਾਰਕ ਦੀ ਵੱਛੀ ਆ ਮਗਰ।
ਠੀਕ ਆ ਜੀ,
ਹਾਂਜੀ, ਥਣ ਵੇਖੋ ਵੱਛੀ ਨੂੰ ਤੁਸੀਂ ਕਿਹੋ ਜਿਹੇ ਲੱਗੇ ਆ, ਵੇਖੋ ਗੁਲਾਬੀ।
ਬਹੁਤ ਵਧੀਆ ਵੱਛੀ ਆ। ਤੇ ਵੀਰ ਜੀ ਇਹ ਕਦੋਂ ਸੂਈ ਜੋ?
ਇਹ ਭਾਜੀ ਸੂਈ ਮਨੇਰੇ।
ਮਨੇਰੇ ਸੂਈ ਅੱਜ।
ਹਾਂਜੀ ਹਾਂਜੀ, ਸਾਢੇ ਕੁ ਚਾਰ ਵਜੇ ਸੂਈ, ਜੇਰ ਜੂ ਰੋਕ ਕੇ ਨੇ ਆਓ ਪਾਈ ਜੇ ਜੇਰ ਇਹਦੀ ਵਿਖਾ ਵੀ ਦਿੰਨੇ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਬਾਕੀ ਹੁਣ ਇਹਦੇ ਥੱਲੋਂ ਕੋਈ ਛੇ ਕੁ ਕਿਲੋ ਸੱਤ ਬੋਲਾ ਚ ਹੋ ਜਾਣਾ ਵਾ, ਤੇ ਉਧਰ ਮਾਂ ਨਾ ਵੱਛੀ ਪੱਚੀ ਪਲੱਸ ਕਰੀ ਜਾਊਗੀ।
ਮੈਂ ਇਹ ਪੱਚੀ ਪਲੱਸ ਜਾਊਗੀ।
ਹਾਂਜੀ, ਪੱਚੀ ਫਾਰਮ ਚੋਂ ਲਈ ਆ, ਬਹੁਤ ਚੰਗਾ ਰਿਕਾਰਡ ਮਾਂ ਦਾ, ਇਹ ਵੀ ਬਹੁਤ ਚੰਗੀ ਵੱਛੀ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਆਪਣਾ ਖੋਲੋ ਵੀਰ ਜੀ ਇਹਨੂੰ। ਵੇਖੋ ਵੀਰ ਜੀ, ਬਹੁਤ ਟੌਪ ਕਲਾਸ ਵੱਛੀ ਆ ਜੀ,
ਇਹ ਡਰਦੀ ਬੜੀ ਖੁੱਲੀ ਰਹੀ ਨਾ ਵਿਚਾਰੀ, ਉਹਦਾ ਠੰਡੀ ਧੀਰੀ ਭਾਵੇਂ ਕੋਈ,
ਬਹੁਤ ਬਰੀਡਰ ਵੱਛੀ ਆ ਜੀ। ਵੇਖੋ ਜੀ, ਵਿਖਾਓ ਵੀਰ ਜੀ ਇਹਦੀ ਪਰਸਨੈਲਿਟੀ। ਤੋਰ ਦਿਓ ਜੀ,
ਬਹੁਤ ਚੰਗੀ ਉਹ।
ਤੋਰੋ ਵੀਰ ਜੀ।
ਮੈਂ ਗੱਡੀ ਆਉਂਦੀ ਭਾਈ।
ਦੇਖੋ, ਇੰਨੀ ਕਿ ਚਮੜੀ ਨਿਗਾਹ ਵੀ ਉੱਤੇ ਨਹੀਂ ਟਿਕਦੀ, ਇੰਨੀ ਤੇ ਸਕੋਰ ਵਜਣ ਦੀ ਇਹਦੀ।
ਬਿਲਕੁਲ ਬਾਬਾ ਜੀ, ਬਿਲਕੁਲ ਜੀ।
ਹਾਂਜੀ ਹਾਂਜੀ।
ਤੋਰ ਦੋ ਵੀਰ ਜੀ, ਤੋਰ ਦੋ। ਵੇਖੋ ਵੀਰ ਜੀ, ਬਹੁਤ ਸ਼ਾਨਦਾਰ ਵੱਛੀ ਆ ਜੀ, ਬਹੁਤ ਟੌਪ ਕਲਾਸ ਵੱਛੀ ਕਿਹਨੂੰ ਕਹਿ ਦਈਏ, ਰੰਗ ਬਾਜ। ਲੈ ਆਓ ਵੀਰ ਜੀ, ਲੈ ਆਓ। ਹੂੰ
ਗੱਡੀ ਦੀ ਚਾਬੀ,
ਇੱਕ
ਗੱਡੀ ਦੀ ਚਾਬੀ ਹਲਾ ਉਹ ਸਾਈਡ ਤੇ। ਬਾਕੀ ਭਾਜੀ ਇਹ ਨਹੀਂ ਵੀ ਦੂਜਾ ਗੱਲ ਮਤਲਬ ਵੀ ਵੱਛੀ ਚਾਹੇ ਗਰਮ ਹੈ ਚਾਹੇ ਕੁਝ ਵੀ, ਮਤਲਬ ਕੋਈ ਨਿਆਣਾ ਬਹਿ ਜੇ ਥੱਲੇ ਮੂੰਹ ਅੱਡੀ ਜਾਂਦੀ, ਬਸ ਇਹੋ ਡਰਦੀ ਬਹੁਤ ਜ਼ਿਆਦਾ ਵਿਚਾਰੀ।
ਵੀਰ ਜੀ, ਦੰਦੋਂ ਕਿਵੇਂ ਆ ਵੱਛੀ?
ਆ ਵੇਖੋ ਭਾਜੀ,
ਅਜੇ ਵੀ ਜੀ ਖੀਰੀ ਆ, ਦੋ ਦੰਦ ਭੰਨਣੇ ਅਜੇ ਨੇ।
ਇਹ ਖੀਰੀ ਆ ਜੇ।
ਛੋਟੀ ਉਮਰ ਦੇ ਵਿੱਚ ਆ ਲਿਬਾਸ ਲੱਗਣਾ ਕਿਹੜਾ ਖਾਨਦਾਨੀ ਨੂੰ ਲੱਗਦਾ, ਹਰੀ ਸਾਰੀ ਬੱਚੀ ਨੂੰ ਨਹੀਂ ਲੱਗਦਾ ਇਹ।
ਨਹੀਂ ਠੀਕ ਹੈ ਬਾਬਾ ਜੀ, ਬਿਲਕੁਲ ਸਹੀ ਗੱਲ ਤੁਹਾਡੀ।
ਹਾਂਜੀ, ਇਹ ਦਸ ਵਿੱਚ ਚੋਣ ਵਾਲੀ ਆ, ਕਿਹੜਾ ਵੀਰ ਲੈ ਜਾਊਗਾ ਕਿ ਇਹ ਘਬਰਾਉਣ ਵਾਲੀ ਗੱਲ ਥੋੜੀ ਹੈਗੀ ਆ, ਕੀ ਗੱਲ ਆ।
ਮੈਂ ਬਿਲਕੁਲ ਠੀਕ ਗੱਲ ਆ।
ਇਹ ਵਧਣੀ ਆ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ, ਵੱਧ ਤੋਂ ਵੱਧ ਚੀਜ਼ ਬਣਨੀ ਹੈ।
ਬਾਬਾ ਜੀ, ਕਿੰਨਾ ਦੁੱਧ ਚਵਾਜੂ ਵੱਛੀ?
ਚਲੋ ਆਪਾਂ ਕੀ ਕਹਿਣਾ।
ਆ ਦੁੱਧ ਤੇ ਚਲੋ ਇਹ ਕਿ
ਪੱਚੀ ਪਲੱਸ ਵੱਛੀ ਰਮਾਨ ਨਾਲ ਦੁੱਧ ਦਊਗੀ।
ਹਾਂ ਹਾਂ,
ਜਿਹੜੇ ਫਾਰਮ 'ਚੋਂ ਲਈ ਆ ਨਾ, ਸਾਰੀਆਂ ਹੀ ਗਾਵਾਂ ਪੈਂਤੀ ਚਾਲੀ ਕਿਲੋ। ਆਪਾਂ ਜਦੋਂ ਇਹਦੀ ਫਾਰਮ 'ਚੋਂ ਲਈ ਉਦੋਂ ਦੀ ਵੀਡੀਓ ਵੀ ਹੈਗੀ, ਉਹ ਵੀ ਵਿਖਾ ਦਾਂਗੇ।
ਠੀਕ ਆ ਜੀ।
ਹਾਂਜੀ, ਜਿੱਥੋਂ ਲਈ ਹੈ ਨਾ
ਪਰ ਗਾੜੀ ਵੀ ਜੀ ਸੇਵਾ ਦੀ
ਹਾਂਜੀ
ਉਹ ਫਾਰਮ ਦੀ ਭਾਜੀ, ਇਹ ਨਹੀਂ ਕੋਈ ਕਹੂਗਾ।
ਗੱਲ ਚੱਲਦੀ ਆ, ਸੇਵਾ ਕਰੋ ਕੋਈ ਭੈਣ ਭਰਾ ਵੀ।
ਹਾਂਜੀ ਹਾਂਜੀ ਦੁੱਧ ਦੇ ਦੁੱਧ ਦੇ ਬਾਬਾ ਜੀ ਸੇਵਾ ਦਾ ਜੀ, ਦੁੱਧ
ਬਾਕੀ ਹਾਂ, ਸੇਵਾ ਦਾ ਵਾ।
ਹਾਂਜੀ ਹਾਂਜੀ।
ਦਾ ਵੇਖੋ ਜੀ।
ਬਾਕੀ ਜੇ ਇਹੋ ਜਿਹੇ ਹੀਰੇ ਨੇ ਨਹੀਂ ਕੱਢਣਾ ਤੇ ਫਿਰ ਕਿੰਨੇ ਕੱਢਣਾ? ਐਵੇਂ ਤੁਹਾਨੂੰ ਪਤਾ ਕਈ ਸ਼ਾਹੀ ਵਾਲ ਹੋਈ ਕੋਈ ਹੋਈ, ਮਤਲਬ ਬੜਾ ਤੀਹ ਦੇ ਦੂਗੀ, ਪੈਂਤੀ ਦੇ ਦੂਗੀ। ਕੀ ਕਹਿੰਦੇ ਝੋਨੇ ਵਾਲਾ ਪਿੰਡ ਪਰਾਲੀ ਤੋਂ ਲੱਭ ਜਾਂਦਾ।
ਬਸ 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 ਵੀਰ ਜੀ, ਦੁੱਧ ਦੇ ਗਾੜੀ ਸੇਵਾ ਦਾ।
ਹਾਂਜੀ ਹਾਂਜੀ
ਹੁਣ ਵੱਛੀ ਨੇ ਆਪਣਾ ਆਪ ਵਿਖਾਇਆ ਵਾ, ਅੱਗੋਂ ਵੀਰ ਦੀ ਸੇਵਾ, ਕਿਹੜਾ ਵੀਰ ਲੈ ਕੇ ਜਾਊਗਾ, ਸੇਵਾ ਕਰੂਗਾ ਦੁੱਧ।
ਹਾਂਜੀ। ਬਾਕੀ ਵੀਰ ਜੀ ਜੇ ਆਪਾਂ ਇਹ ਨਹੀਂ ਕਹਿੰਦੇ, ਕਈ ਪਤਾ ਕੀ ਕਹਿ ਦਿੰਦੇ ਆ, ਇਹ ਬੱਚੇ ਮਾਰਿਆ ਕਹਿ ਦਿੰਦੇ ਆ ਵੀ ਦਸ ਹਜ਼ਾਰ ਦਾ ਬੱਚਾ ਛੱਡ ਜੋ ਪੰਦਰਾਂ, ਇਹ ਕੋਈ ਫੁਕਰੀ ਮਾਰਨ ਵਾਲੀ ਗੱਲ ਨਹੀਂ। ਹੁਣ ਵੀ ਛੱਡ ਜੇ ਕੋਈ ਦਸ ਹਜ਼ਾਰ ਚ ਵੱਛੀ ਰੱਖਾਂਗੇ, ਜਿਹੜਾ ਮਰਜ਼ੀ ਵੀਰ ਛੱਡ ਜੇ ਭਾਵੇਂ।
ਬਸ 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 ਬਿਲਕੁਲ
ਨਹੀਂ, ਬੱਚੀ ਬੜੀ ਆ ਤੇ।
ਹਾਂਜੀ ਹਾਂਜੀ। ਆਹ ਫੇਸ ਵਿਖਾਓ ਵੱਛੀ ਦਾ।
ਚੰਗੇ ਸੀਮਨ ਦੀ ਵੱਛੀ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਆਪਣਾ ਵੀਰ ਜੀ ਕੀ ਮੁੱਲ ਆ ਇਹਦਾ?
ਮੁੱਲ ਵੀਰ ਜੀ ਇਹੋ ਜਿਹੀਆਂ ਵੱਛੀਆਂ ਦਾ ਡੇਢ ਡੇਢ ਕਰਦੇ ਆ, ਪਰ ਆਪਾਂ ਉਹ ਗੱਲ ਕਰਨੀ ਜਿਹੜੀ ਲੈਣ ਦੇਣ ਵਾਲੀ, ਬਾਬਾ ਜੀ ਹੁਣੀ ਆਪੇ ਵੇਚ ਦੇਣਗੇ, ਇਹਨਾਂ ਨੇ ਲੈ ਕੇ ਦਿੱਤੀਆਂ।
ਨਹੀਂ, ਕੋਈ ਗੱਲ ਨਹੀਂ ਜੇ।
ਹਾਂਜੀ ਹਾਂਜੀ। ਇਹ ਭਰਾ ਦਾ ਚੈਨਲ ਚਲਾਉਣ ਵਾਲੀ ਗੱਲ ਆ।
ਹਾਂਜੀ,
ਹਾਂਜੀ।
ਦੱਸੋ ਵੀਰ ਜੀ।
ਮੁੱਲ ਇਹਦਾ ਲੱਖ ਕਰਾ ਲਓ ਭਾਵੇਂ, ਤੇ ਭਾਵੇਂ ਵੀਰ ਜੀ ਭਾਵੇਂ ਇਹਦਾ ਇੱਕ ਪੰਜ ਕਰ ਲਈਏ, ਨੱਬੇ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ, ਠੀਕ ਹੈ, ਠੀਕ ਹੈ ਜੀ। ਨੱਬੇ ਹਜ਼ਾਰ ਦੀ।
ਹਾਂਜੀ, ਨੱਬੇ ਦੀ ਦੇ ਦਈਏ।
ਨਹੀਂ ਜੀ, ਨਾ ਨੱਬੇ ਨਾ ਪਚਾਸੀ, ਅੱਸੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਹਾਂਜੀ,
ਕੋਈ ਗੱਲ ਨਹੀਂ, ਜੇ ਬਾਬਾ ਜੀ ਨਾ ਕਹਤਾ ਤੇ ਦੇ
ਅੱਸੀ ਹਜ਼ਾਰ ਦੀ।
ਹਾਂ,
ਦਾਂਗੇ, ਕੋਈ ਗੱਲ ਜੇ
ਵੇਖੋ ਵੀਰ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ
ਪਰ ਇਹ
ਕਹਤਾ ਨਾ ਕੋਈ ਗੱਲ ਨਹੀਂ।
ਵੀਰ ਜੀ ਨੇ।
ਵੀ ਐਕਾਂ ਵਿਸਾਖੀ ਦੇ ਮੇਲੇ ਦੇ ਲੋਕਾਂ ਮੁੱਲ ਸੁਣੀ ਲੈਣਾ ਵੀ ਆਹ ਆਹ ਉਮਰ ਦੀ ਵੱਛੀ, ਆਹ ਲਿਬਾਸ ਵਾਲੀ ਵੱਛੀ ਕੀ ਭਾਅ ਵਿਕਦੀ ਆ।
ਪਰ ਇਹ ਆ ਵੀ ਮੁੱਲ ਸੁਣ ਲੈਣੀ ਵਿਸਾਖੀ 'ਚ। ਹਾਂਜੀ ਹਾਂਜੀ, ਬਾਕੀ
ਠੀਕ ਹੈ।
ਹਾਂਜੀ,
ਇਹ ਆ ਵੀ ਭਾਜੀ ਦੱਸਾਂ ਕੀ ਗੱਲ ਆ, ਜੇ ਬਾਬਾ ਜੀ ਹੁਣਾਂ ਕਹਿਤਾ ਨਾ ਭਾਵੇਂ ਆਪਣੇ ਘਰ ਵੀ ਜਾਣ, ਸਿੱਧੀ ਜਿਹੜੀ ਗੱਲ।
ਨਹੀਂ, ਬਿਲਕੁਲ
ਨਹੀਂ ਘਰੇ ਵੀ ਜੀ ਅਸੀਂ ਥੋੜੇ ਥੋੜਾ ਲੈ ਲਾਂਗੇ।
ਹਾਂਜੀ ਬਸ, ਹਾਂਜੀ ਹਾਂਜੀ, ਉਹ ਨਹੀਂ ਕੋਈ ਗੱਲ ਹੈਗੀ, ਜੇ ਬਾਬਾ ਜੀ ਹੁਣਾਂ ਕਹਿਤਾ ਤੇ ਦੇ ਦਾਂਗੇ, ਕੋਈ ਗੱਲ ਨੀ।
ਥੋੜਾ ਥੋੜਾ ਜੀ। ਵੇਖੋ, ਬਿਲਕੁਲ ਜਾਇਜ਼ ਮੁੱਲ ਵੀਰ ਨੇ ਕੀਤਾ, ਅੱਸੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ, ਪਰ ਵੈੜ ਵੈੜ ਆ ਵੀਰ ਜੀ। ਕੋਈ ਵੀ ਵੀਰ ਆਊਗਾ ਨਾ, ਕੋਈ ਵੀ ਵੀਰ ਆਊ।
ਸੌ ਪਿੰਡ ਫੇਰ ਲਿਆ ਕੋਈ ਫੇਰ ਲੱਭਦੀਆਂ, ਭਾਵੇਂ ਕਹਿਣ ਨੂੰ ਕਹਿ ਦੇ ਮੇਰੇ ਕੋ ਵੱਜੀਆਂ, ਮੇਰੇ ਕੋ ਵੱਜੀਆਂ।
ਇਹ ਮੁੱਲ ਬਣਾ ਛੋਟਾ ਪਾਇਆ ਜੇ ਵੀ ਇਹ ਸਵੇਰ ਨੂੰ ਫੇਰ ਸਾਡੇ ਕੋਲ ਆਉਣ ਵੀ ਇੱਕ ਦੋ ਨਗ ਹੋਰ ਲੈ ਕੇ ਦਈਏ ਚੰਗੇ ਇਹਨਾਂ ਨੂੰ।
ਹਾਂਜੀ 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 ਹਾਂਜੀ,
ਬਿਲਕੁਲ ਬਾਬਾ ਜੀ, ਬਿਲਕੁਲ ਜਾਇਜ਼ ਮੁੱਲ ਹੈ, ਇਹ ਤੋਂ ਥੱਲੇ ਤੇ ਕੁਝ ਨਹੀਂ, ਹਨਾ ਜੀ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਗੀ।
ਬਿਲਕੁਲ ਜਾਇਜ਼ ਮੁੱਲ ਵੀਰ ਜੀ ਨੇ ਕੀਤਾ ਵਾ।
ਇਹ ਤੋਂ ਅੱਗੇ
ਹਾਂ,
ਬਾਕੀ ਕੋਈ ਵੀਰ ਇੱਥੇ ਆਊਗਾ, ਇਹਦਾ ਹੋਰ ਮਾਨਤਾਨ ਕਰ ਦਿਓ, ਹਨਾ ਜੀ?
ਹੋਰ ਵੇਖੋ ਆਦਾ ਇਹਨੇ ਹੱਥ ਨਹੀਂ ਡੱਕਿਆ ਵੀ ਕਿਉਂ ਇੰਨੀ ਕਹਿ ਤਾ ਨੇ, ਕੀ ਗੱਲ ਨਹੀਂ ਕਹਿਣਾ।
ਜੇ ਕਹਿਤਾ ਬਾਬਾ ਜੀ ਹੁਣਾਂ ਤੇ ਕੋਈ ਗੱਲ ਨਹੀਂ, ਕਹਿਤਾ ਤੇ।
ਹਾਂਜੀ ਹਾਂਜੀ,
ਬਿਲਕੁਲ ਬਿਲਕੁਲ ਜਾਇਜ਼ ਰੇਟ ਕੀਤਾ। ਬਾਕੀ ਆਓ ਇੱਥੇ ਆ ਕੇ ਆਪਣੀ ਪਸੰਦ ਕਰੋ, ਚਵਾਈ ਕਰੋ, ਪਾਸ ਕਰੋ ਵੀਰ ਜੀ। ਆ ਗਈ ਆ ਦੂਜੇ ਨੰਬਰ ਤੇ ਵੈੜ, ਇਹ ਵੀ ਨਗੀਨਾ ਹੀ ਆ, ਹਨਾ ਜੀ?
ਹਾਂਜੀ, ਇਹ ਵੀ ਭਾਜੀ ਨਗੀਨਾ ਹੀ, ਇਹ ਵੀ ਫਾਰਮ ਦੇ ਵਿੱਚੋਂ ਲਈ ਬੱਚੀ, ਬਹੁਤ ਵਧੀਆ ਠੰਡੀ ਧੀਰੀ ਆ ਬੱਚੀ।
ਬਹੁਤ ਤੋਹਫੇ। ਠੀਕ ਆ ਜੀ,
ਹਾਂਜੀ, ਥਣ ਵੇਖੋ ਰੋਕ ਰੋਕ ਦਾ ਲੱਗਾ ਬੱਚੀ ਨੂੰ ਕੱਲਾ ਕੱਲਾ, ਅਜੇ ਸੂੰਦੀ ਨਹੀਂ ਹਫਤਾ ਬੱਚੀ, ਦੁੱਧ ਮਨ ਆ ਵੀ ਅਠਾਈ ਉਨੱਤੀ ਕਿਲੋ ਦਊਗੀ।
ਠੀਕ ਆ ਜੀ।
ਹਾਂਜੀ ਹਾਂਜੀ,
ਤੋਰ ਦੋ ਵੀਰ ਜੀ।
ਇਹ ਭਾਜੀ ਮੂੰਹ ਤੋਂ ਚਾਰ ਦੰਦ ਆ, ਵੇਖ ਲਓ।
ਚਾਰ ਦੰਦ ਆ ਗਈ ਵੱਛੀ।
ਉੱਥੇ ਖਲੋ ਖਲੋ
ਠੀਕ ਹੈ ਜੀ, ਬਿਲਕੁਲ ਵੀਰ ਜੀ, ਚੋਕ ਦੇ ਦੰਦ ਪੁੱਟਣ ਦੀ ਵੱਛੀ, ਫੁੱਲ ਕੱਦ ਆ, ਫੁੱਲ ਸਾਈਜ਼ ਆ ਵੱਛੀ ਦਾ।
ਆ ਫੜੀ
ਤੋਰੋ ਵੀਰ ਜੀ।
ਇਹ ਕਿੱਥੇ ਪੰਜ ਛੇ ਲੈਣੇ ਆ, ਦੋ ਹੀ ਨਗ ਚੰਗੇ ਪਾ ਦੇ। ਹਾਂ ਹਾਂਜੀ ਹਾਂਜੀ,
ਬਿਲਕੁਲ ਬਾਬਾ ਜੀ, ਬਿਲਕੁਲ। ਤੋਰ ਦੋ ਜੀ। ਵੇਖੋ ਵੀਰ ਜੀ, ਬਹੁਤ ਵਧੀਆ ਵੱਛੀ ਆ, ਥਣ ਬਹੁਤ ਕੁਆਲਿਟੀ ਦਾ ਕੱਢਦੀ ਪਈ ਆ, ਪੂਰੀ ਬਰੀਡ ਵੱਛੀ ਆ ਜੀ, ਕੱਦ ਕਾਠ ਫੁੱਲ ਆ, ਵਜਨ ਵਾਲੀ ਵੱਛੀ ਆ ਜੀ। ਲੈ ਆਓ ਵੀਰ ਜੀ।
ਇੱਧਰ ਨੂੰ ਪੁੱਤ ਏ।
ਹਾਂਜੀ ਵੀਰ ਜੀ, ਵੀਰ ਜੀ ਕੀ ਮੁੱਲ ਆ ਇਹਦਾ?
ਵੀਰ ਜੀ, ਇਹੋ ਜੀ ਵੱਛੀ ਦਾ ਮੁੱਲ ਤੇ ਡੇਢ ਸਵਾ ਦੋ ਕਰਦੇ ਆ।
ਬਿਲਕੁਲ।
ਹਾਂਜੀ, ਮੁੱਲ ਇਹਦਾ ਭਾਵੇਂ ਇੱਕ ਦਸ ਕਰਾ ਲਓ, ਇੱਕ ਵੀਹ ਕਰਾ ਲਓ, ਲੱਖ ਰੁਪਏ ਦੀ ਵੱਛੀ ਦੇ ਦਾਂਗੇ।
ਹਾਂਜੀ ਬਾਬਾ ਜੀ।
ਵੀਰ ਜੀ, ਨਾ ਲੱਖ ਨਾ ਪਚਾਨਵੇਂ ਆ, ਨੱਬੇ ਹਜ਼ਾਰ ਦੀ ਦੇਣੀ ਵੀ।
ਹਾਂਜੀ, ਨੱਬੇ ਹਜ਼ਾਰ ਦੀ।
ਫੇਰ ਬਾਬਾ ਜੀ ਹੁਣਾਂ ਤੁਹਾਡੀ ਗੱਲ ਹੀ ਕੀਤੀ ਹੈ, ਵੇਖ ਲਓ ਭਾਵੇਂ।
ਹਾਂਜੀ, ਦੇ ਦੇਣੀ ਆ।
ਠੀਕ ਹੈ ਜੀ। ਵੇਖੋ ਬਾਬਾ ਜੀ ਨੇ ਮੁੱਲ ਬਿਲਕੁਲ ਜਾਇਜ਼ ਕਰਾਤਾ ਜੋ ਨੱਬੇ ਹਜ਼ਾਰ ਦੀ ਵੱਛੀ ਆ।
ਹਾਂਜੀ ਹਾਂਜੀ।
ਉਹ ਭਾਜੀ ਦੇਣ ਲੈਣ ਵਾਲੀ ਗੱਲ ਆ, ਮੁੜ ਕੇ ਫਿਰ ਮੇਰਾ ਵੀਰ ਕੋਈ ਐਵੇਂ ਤੋੜੀ ਨਾ ਜਾਏ, ਮਤਲਬ ਜਿਹੜੀ ਗੱਲ ਹੋ ਗਈ ਹੈ ਨਾ, ਕੋਈ ਹਜ਼ਾਰ ਖੰਡ ਦਾ ਹੀ ਮਾਨਦਾਨ ਹੋਣਾ ਜੀ, ਛੋਟ ਹੀ ਹੋਣੀ ਆ ਭਾਜੀ।
ਅੱਛਾ ਵੀ ਜੋ ਛੋਟ ਹੋਊਗੀ ਹਨਾ ਜੀ। ਚਲੋ ਆਏਗੇ ਵੀਰ ਤਾਂ ਦੂਰੋਂ ਆਊਗਾ ਨਾ,
ਉਹ ਹੁਣ ਬਾਬਾ ਜੀ ਹੁਣਾਂ ਕਹਿ ਤਾ, ਪਰ ਮਾਨਦਾਨ
ਜੇ ਦੋਵੇਂ ਇਕੱਠੀਆਂ ਲਓ, ਉਹ ਹੋਰ ਮਾਨ ਸਨਮਾਨ ਕਰ ਦਾਂਗੇ,
ਤਾਂ ਜੋੜੇ 'ਚ
ਕਰਦਾ
ਉਹ ਕਰ ਦਾਂਗੇ, ਕੋਈ ਨਹੀਂ ਹੁੰਦਾ।
ਹੋਰ ਮਾਨਤਾਨ ਹੋ ਜਾਊਗਾ।
ਜਿਹੜਾ ਜੋੜਾ ਹੀ ਲਏਗਾ।
ਆਹੋ
ਠੀਕ ਹੈ।
ਹਾਂਜੀ
ਜੋੜਾ ਵੀ ਵੀਰ ਜੀ ਉਸ ਨਹੀਂ ਡੁੱਲਿਆ ਵੱਛੀਆਂ ਤੇ, ਮੈਂ ਨਾ ਕਹਿਣ ਦੀ ਕੋਈ ਗੱਲ ਹੀ ਨਹੀਂ ਆ ਜੀ।
ਹਾਂ ਹਾਂ।
ਬਹੁਤ ਟੌਪ ਕਲਾਸ ਵੱਛੀਆਂ। ਬਾਕੀ ਕੋਈ ਵੀਰ ਆਵੇ ਇੱਥੇ ਆਪਣੀ ਪਾਸ ਕਰੇ, ਆਪਣੀ ਚਵਾਈ ਕਰੇ ਅਗੇ, ਹਨਾ ਵੀਰ ਜੀ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਵੀਰ ਜੀ ਸੂਈ ਆ, ਚੋ ਕੇ ਲੈ ਜਾਓ, ਆ ਗੱਭਣੇ ਥਣ ਪਾਸ ਕਰਕੇ ਲੈ ਜਾਓ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ।
ਹਾਂਜੀ, ਸਾਰਿਆਂ ਵੀਰਾਂ ਦਾ ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ, ਆਪਣਾ ਪਿੰਡ ਭਾਜੀ ਸ਼ਿਕਾਰ ਮੱਛੀਆਂ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਆਪਣਾ ਪਿੰਡ ਦੱਸ ਦਿਓ ਵੀਰ ਜੀ ਇੱਕ ਵਾਰੀ। ਹਾਂਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਇਕਿਆਸੀ ਨੌ ਪੰਜਾਹ ਵੀਹ ਅੱਠ ਇਕਵੰਜਾ।
ਠੀਕ ਹੈ। ਸਾਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਤੇ ਸ਼ੇਅਰ ਕਰਿਓ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।